ਮਾਂ-ਬਾਪ ਆਪਣੇ ਧੀਆਂ ਪੁੱਤਾਂ ਨੂੰ ਬੜੇ ਲਾਡਾਂ ਤੇ ਚਾਵਾਂ ਦੇ ਨਾਲ ਪਾਲਦੇ ਨੇ ਅਤੇ ਪੜ੍ਹਾਉਂਦੇ ਨੇ ਤਾਂ ਕਿ ਪੜ੍ਹ ਲਿਖ ਕੇ ਉਹਨਾਂ ਦੇ ਬੱਚੇ ਵੱਡੇ ਅਫਸਰ ਲੱਗਣ। ਪਰ ਜਿਹੜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਸੀਂ ਸਕੇ ਭੈਣ ਭਰਾਵਾਂ ਨੂੰ ਦੇਖ ਰਹੇ ਹੋ, ਇਹਨਾਂ ਦਾ ਕਾਰਾ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਅਤੇ ਮਾਪੇ ਵੀ ਆਪਣੀ ਇਸ ਔਲਾਦ ਤੇ ਸ਼ਰਮਸ਼ਾਰ ਹੋ ਰਹੇ ਨੇ। ਪੈਸਿਆਂ ਨੇ ਇਸ ਕਦਰ ਲੋਕਾਂ ਦੀ ਬੁੱਧੀ ਭ੍ਰਿਸ਼ਟ ਕਰ ਦਿੱਤੀ ਹੈ ਕਿ ਹੁਣ ਤਾਂ ਸਕੇ ਭੈਣ ਭਰਾਵਾਂ ਦੇ ਰਿਸ਼ਤੇ ਵੀ ਕਲੰਕਿਤ ਹੋਣ ਲੱਗੇ ਨੇ ਤੇ ਪੈਸਿਆਂ ਦੇ ਖਾਤਰ ਭੈਣ ਭਰਾਵਾਂ ਦੇ ਵੱਲੋਂ ਅਜਿਹੇ ਕੰਮ ਕੀਤੇ ਜਾ ਰਹੇ ਨੇ। ਸਕਰੀਨ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਖੜੇ ਨਜ਼ਰ ਆ ਰਹੇ ਨੇ। ਇਹ ਸਕੇ ਭੈਣ ਭਰਾ ਨੇ ਜੋ ਕਿ ਅਜਿਹਾ ਪੁੱਠਾ ਕੰਮ ਕਰਦੇ ਸੀ। ਜਦੋਂ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਤਾਂ ਇਹਨਾਂ ਦਾ ਸਾਰਾ ਭੇਤ ਖੁੱਲ ਗਿਆ। ਲੁਧਿਆਣਾ ਦੀ ਮਾਡਲ ਟਾਊਨ ਪੁਲਿਸ ਨੇ ਇਹਨਾਂ ਦੋ ਭੈਣ ਭਰਾਵਾਂ ਨੂੰ ਗ੍ਰਿਫਤਾਰ ਕੀਤਾ। ਇਹ ਦੋਨੋਂ ਟਰੈਵਲ ਏਜੰਟ ਨੇ ਜੋ ਕਿ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਠੱਗੀਆਂ ਮਾਰਦੇ ਸੀ। ਸ਼ਿਕਾਇਤ ਮਿਲਣ ਤੋਂ ਬਾਅਦ ਦੋਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਇੱਕ ਕਰੋੜ ਤੋਂ ਵੱਧ ਦੀ ਮਣੀ ਬਰਾਮਦ ਹੋਈ ਹੈ ਤੇ ਅੱਗੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡੇ ਕੋਲ ਇਹਦੇ ਵਿੱਚ ਰਵਨੀਤ ਕੌਰ ਦੇ ਵੱਲੋਂ ਇੱਕ ਕੰਪਲੇਂਟ ਮਸੂਲ ਹੋਈ ਸੀ। ਉਹਦੀ 'ਚ ਇਨਕੁਆਇਰੀ ਤੋਂ ਬਾਅਦ ਇਨਕੁਆਇਰੀ ਕਮਿਸ਼ਨਰ ਸਾਹਿਬ ਨੇ ਮੁਕੱਦਮਾ ਦਰਜ ਕਰਨ ਦੀ ਸਿਫਾਰਸ਼ ਕੀਤੀ ਸੀ, ਜਿਹਦੇ ਉੱਪਰ ਅਸੀਂ ਮੁਕੱਦਮਾ ਦਰਜ ਕਰਕੇ ਹੀ ਤਫਤੀਸ਼ ਅਮਲ 'ਚ ਲਿਆਂਦੀ ਅਤੇ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਜਿਹੜੇ ਓਨਰ ਨੇ ਅਮਿਤ ਮਲਹੋਤਰਾ, ਉਹਨਾਂ ਦੇ ਅਸੀਂ ਅਰੈਸਟ ਕੀਤਾ। ਸੇਮ ਡੇ ਅਰੈਸਟ ਕੀਤਾ, ਫੋ ਚਾਰ ਨੌ ਨੂੰ ਮੁਕੱਦਮਾ ਦਰਜ ਸੀ, ਚਾਰ ਨੌ ਨੂੰ ਉਹਨਾਂ ਦੀ ਅਰੈਸਟ ਕੀਤਾ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਦੀ ਕੰਪਲੇਨ, ਉਹਨਾਂ ਦੇ ਅੱਗੇ ਪੁੱਛਗਿੱਛ ਦੇ ਉੱਪਰ ਹੀ ਫਰਦਰ ਉਹਨਾਂ ਦੀ ਸਿਸਟਰ ਵੀਨੂ ਮਲਹੋਤਰਾ, ਜੋ ਉਹਨਾਂ ਦੇ ਬਿਜ਼ਨਸ ਪਾਰਟਨਰ ਵੀ ਸੀਗੇ ਅਤੇ ਪਲੱਸ ਇਹ ਫਰੋਡ ਕਰਨ ਦੇ ਵਿੱਚ ਵੀ ਹਿੱਸੇਦਾਰ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਉਸ ਤੋਂ ਬਾਅਦ ਅਰੈਸਟ ਕਰਕੇ ਅਸੀਂ ਮਾਣਯੋਗ ਅਦਾਲਤ ਸਰਚ ਵਾਰੰਟ ਹਾਸਲ ਕਰਕੇ ਉਹ ਤੋਂ ਅਸੀਂ ਇਹਨਾਂ ਦੇ ਘਰ ਦੀ ਸਾਰੀ ਸਰਚ ਕਰਕੇ ਸਾਨੂੰ ਦੌਰਾਨੇ ਸਰਚ ਉੱਥੋਂ ਇੱਕ ਕਰੋੜ ਸੱਤ ਲੱਖ ਛਿਆਸੀ ਹਜ਼ਾਰ ਸੱਤ ਸੌ ਰੁਪਏ ਬਰਾਮਦ ਕੀਤੇ ਗਏ ਮੌਕੇ ਤੋਂ, ਜੋ ਸਾਰਾ ਇਹਨਾਂ ਦੇ ਦੱਸਣ ਦੇ ਮੁਤਾਬਿਕ ਕਿ ਜੋ ਉਹਨਾਂ ਨੇ ਆਮ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਨਾਲ ਠੱਗੀ ਕਰਕੇ ਉਹਨਾਂ ਨੂੰ ਬਾਹਰ ਜਾਣ ਦੇ ਸੁਪਨੇ ਦਿਖਾ ਕੇ ਬਾਅਦ ਵਿੱਚ ਉਹਨਾਂ ਤੋਂ ਫਰੋਡੈਂਟਲੀ ਸਾਰਾ ਪੈਸਾ ਇਹ ਇਕੱਠਾ ਕੀਤਾ, ਉਹ ਸਾਰੀ ਅਮਾਊਂਟ ਉਹਨਾਂ ਦੇ ਘਰ ਦੇ ਤੋਂ ਜ਼ਬਤ ਕੀਤੀ ਗਈ। ਸਾਡੇ ਕੋਲ ਜੀ ਫਿਲਹਾਲ ਹਾਲੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਇਸ ਨਿਊਜ਼ ਤੋਂ ਬਾਅਦ, ਸਾਰੇ ਸਾਡੇ ਕੋਲ ਲੋਕ ਅੱਗੇ ਫਰਦਰ ਹੋਰ ਕੰਪਲੇਂਟਸ ਲੈ ਕੇ ਆ ਰਹੇ ਆ। ਬਾਕੀ ਕੁਛ ਕੰਪਲੇਂਟਾਂ ਸਾਡੀ ਇਨਕੁਆਇਰੀ ਅਧੀਨ ਵੀ ਹੈਗੀਆਂ ਨੇ।
ਤਿੰਨ ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ ਸੀ।
ਉਸ ਤੋਂ ਬਾਰੇ ਵੀ ਉਸ ਉਸ ਐਂਗਲ ਤੋਂ ਵੀ ਜਾਂਚ ਪੜਤਾਲ ਕਰ ਰਹੇ ਹਾਂ ਜੀ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਕਿੰਨੇ ਕਲਾਇੰਟਸ ਡੀਲ ਕੀਤੇ, ਕਿੰਨੇ ਲੋਕਾਂ ਨੇ ਇਹਨਾਂ ਨੇ ਫਾਈਲਸ ਅੱਗੇ ਲਗਾਈਆਂ, ਉਸ ਅਕੋਰਡਿੰਗ ਵੀ ਦੇਖਿਆ ਜਾਏ।
ਮੈਮ, ਜਿਹੜੇ ਰਵਨੀਤ ਕੌਰ ਨਾਲ ਦੱਸਿਆ ਜਾ ਰਿਹਾ ਕਿ ਉਹ ਸਿਕਿਉਰਿਟੀ ਵਿੱਚ ਦਾ ਨਾਮ
ਜੀ ਹਾਂਜੀ, ਉਹ ਸੀ ਐਮ ਸਿਕਿਉਰਿਟੀ ਦੇ ਵਿੱਚ ਉਹ ਸੀਨੀਅਰ ਕਾਂਸਟੇਬਲ ਰੈਂਕ ਦੇ ਉੱਪਰ ਨੇ।
ਲੱਗਦਾ ਕਿ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਕਾਰਵਾਈ ਦੇ ਵਿੱਚ ਦਾਖਲ ਹੋਣਾ, ਤੇ ਬਾਕੀ ਜਿਹੜੀਆਂ ਇਨਕੁਆਇਰੀ ਚੱਲਦੀਆਂ ਨੇ, ਉਹਨਾਂ ਤੇ ਕੋਈ ਕਾਰਵਾਈ?
ਬਾਕੀ ਵੀ ਚੱਲ ਰਹੀਆਂ ਜੀ, ਐਫ ਆਈ ਆਰ ਦਰਜ ਹੋਣਗੀਆਂ। ਸਾਡੇ ਕੋਲ ਹਾਲੇ ਹੋਰ ਵੀ ਮੁਕੱਦਮੇ ਦਰਜ ਹੋਣੇ ਇਹਨਾਂ ਦੇ ਅਗੇਂਸਟ। ਸਾਡੇ ਕੋਲ ਕੰਪਲੇਂਟਸ ਪਾਈਪਲਾਈਨ ਦੇ ਵਿੱਚ ਹੈਗੀਆਂ, ਜੋ ਇੱਕ ਦੋ ਦਿਨ ਤੁਹਾਨੂੰ ਰਿਜ਼ਲਟ ਮਿਲ ਜਾਏਗਾ ਉਹ ਚੀਜ਼ ਦਾ।
ਹੋਰਾਂ ਏਜੰਟਾਂ ਨੂੰ ਕੀ ਸੁਨੇਹਾ ਮੈਡਮ? ਲਗਾਤਾਰ ਜਿਹੜੀ ਨੇ ਸ਼ਿਕਾਇਤਾਂ ਜਿਹੜੀਆਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਆ ਰਹੀਆਂ, ਵੱਡੀ ਗਿਣਤੀ 'ਚ ਏਜੰਟ ਨੇ, ਬੇਸ਼ੱਕ ਕੁਝ ਲੋਕਾਂ ਲੋਕਾਂ ਦਾ ਵਾਰ-ਵਾਰ ਧਰਨੇ ਪ੍ਰਦਰਸ਼ਨ ਵੀ ਦੇਖਣ ਨੂੰ।
ਦੇਖੋ ਜੀ, ਮੇਰਾ ਸਾਰੇ ਏਜੰਟਸ ਨੂੰ ਇਹੀ ਸੁਨੇਹਾ ਹੈਗਾ, ਹਰ ਇੱਕ ਦਾ ਆਪਣਾ ਆਪਣਾ ਬਿਜ਼ਨਸ ਹੁੰਦਾ, ਹਰ ਇੱਕ ਨੇ ਕਰਨਾ, ਹਰ ਇੱਕ ਨੂੰ ਬਿਜ਼ਨਸ ਨੂੰ ਕਰਨ ਦਾ ਇੱਕ ਵੇ ਹੁੰਦਾ। ਤੁਸੀਂ ਉਸ ਵੇ ਤੋਂ ਜੇ ਆਊਟ ਆਫ ਵੇ ਜਾਂਦੇ ਹੋ ਤਾਂ ਤੁਹਾਡੇ ਲਈ ਪੁਲਿਸ ਅਵੇਲੇਬਲ ਹੈ ਤੁਹਾਨੂੰ ਠੀਕ ਕਰਨ ਦੇ ਲਈ।
ਨੌਜਵਾਨਾਂ ਦੇ ਵਿੱਚ ਬਾਹਰ ਜਾਣ ਦੀ ਹੋੜ ਇਸ ਕਦਰ ਲੱਗੀ ਹੋਈ ਹੈ ਕਿ ਕਈ ਵਾਰ ਅਜਿਹੇ ਠੱਗ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ ਕਿ ਨਾ ਤਾਂ ਉਹ ਬਾਹਰ ਜਾਂਦੇ ਨੇ, ਪਰ ਆਪਣੇ ਲੱਖਾਂ ਰੁਪਏ ਵੀ ਖਰਾਬ ਕਰ ਲੈਂਦੇ ਨੇ। haqeeqat tv ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।